ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮਸ਼ਹੂਰ ਕਬੱਡੀ ਖਿਡਾਰੀ ਖੁਸ਼ੀ ਦੁੱਗਾ ਦੀ, ਜੋ ਕਿ ਕਬੱਡੀ ਦੇ ਵਿੱਚ ਸਟਾਪਰ ਹੈ ਤੇ ਜਿਸ ਦਾ ਫੜਿਆ ਗੁੱਟ ਤੇ ਗਿੱਟਾ ਰੇਡਰ ਲਈ ਛੁਡਾਉਣਾ ਮੁਸ਼ਕਿਲ ਹੋ ਜਾਂਦਾ ਹੈ। ਤਾਂ ਹੀ ਅੱਜ ਲੱਖਾਂ ਲੋਕ ਖੁਸ਼ੀ ਦੁੱਗਾ ਦੇ ਫੈਨ ਨੇ। ਉਹਨਾਂ ਦੇ ਇੰਸਟਾਗ੍ਰਾਮ ਅਕਾਊਂਟ ਉੱਤੇ ਹੁਣ ਤੱਕ 2,17,000 ਤੋਂ ਵੱਧ ਫੋਲੋਅਰਸ ਜੁੜ ਚੁੱਕੇ ਨੇ ਤੇ ਨਾਲ ਹੀ ਉਹਨਾਂ ਦੇ YouTube channel ਉੱਤੇ 1,13,000 ਤੋਂ ਜ਼ਿਆਦਾ ਸਬਸਕ੍ਰਾਈਬਰ ਹੋ ਚੁੱਕੇ ਨੇ। ਉਹਨਾਂ ਨੇ ਕਬੱਡੀ ਦੇ ਵਿੱਚ ਕਾਮਯਾਬ ਹੋਣ ਲਈ ਜੋ ਵੀ ਮਿਹਨਤ ਕੀਤੀ, ਜੋ ਕੁਝ ਵੀ ਹੰਢਾਇਆ, ਅੱਜ ਆਪਾਂ ਉਸੇ ਬਾਰੇ ਗੱਲ ਕਰਾਂਗੇ ਤੇ ਨਾਲ ਹੀ ਉਹਨਾਂ ਦੇ ਜੀਵਨ, ਫੈਮਿਲੀ, ਡਾਈਟ ਤੇ ਵਰਕਆਊਟ ਬਾਰੇ ਡਿਟੇਲ ਨਾਲ ਗੱਲ ਕਰਾਂਗੇ। ਸੋ ਹੁਣ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਵੱਲ ਅੱਗੇ ਵਧਦੇ ਹਾਂ। ਸੋ ਸਭ ਤੋਂ ਪਹਿਲਾਂ ਖੁਸ਼ੀ ਦਿੜਬਾ ਦਾ ਜਨਮ 26 ਫਰਵਰੀ ਸੰਨ 1987 ਨੂੰ ਜ਼ਿਲ੍ਹਾ ਸੰਗਰੂਰ ਦੇ ਪਿੰਡ ਦੁੱਗਾ ਦੇ ਵਿੱਚ ਪਿਤਾ ਸਰਦਾਰ ਨਿਰਮਲ ਸਿੰਘ ਤੇ ਮਾਤਾ ਹਰਬੰਸ ਕੌਰ ਦੀ ਕੁੱਖੋਂ ਹੋਇਆ। ਇਹਨਾਂ ਦਾ ਜਨਮ ਇੱਕ ਜੱਟ ਸਿੱਖ ਪਰਿਵਾਰ ਵਿੱਚ ਹੋਇਆ। ਪਰਿਵਾਰ ਵਾਲਿਆਂ ਨੇ ਇਹਨਾਂ ਦਾ ਅਸਲ ਨਾਂ ਰੱਖਿਆ ਖੁਸ਼ਦੀਪ ਸਿੰਘ ਗਿੱਲ, ਪਰ ਕਬੱਡੀ ਵਿੱਚ ਉਹਨਾਂ ਦਾ ਨਾਂ ਖੁਸ਼ੀ ਦੁੱਗਾ ਜਾਂ ਖੁਸ਼ੀ ਦਿੜਬਾ ਦੇ ਨਾਲ ਮਸ਼ਹੂਰ ਹੋਇਆ। ਜਦੋਂ ਖੁਸ਼ੀ ਮਸ਼ਹੂਰ ਹੋਇਆ ਸੀ ਤਾਂ ਉਹ ਦਿੜਬਾ ਦੀ ਟੀਮ ਵਿੱਚ ਖੇਡਦਾ ਸੀ, ਤਾਂ ਉਸ ਵੇਲੇ ਲੋਕ ਉਹਨਾਂ ਨੂੰ ਖੁਸ਼ੀ ਦਿੜਬਾ ਦੇ ਨਾਂ ਨਾਲ ਜਾਣਦੇ ਸੀ, ਪਰ ਹੌਲੀ-ਹੌਲੀ ਲੋਕਾਂ ਨੂੰ ਖੁਸ਼ੀ ਦੇ ਪਿੰਡ ਦੁੱਗਾ ਦਾ ਪਤਾ ਲੱਗ ਗਿਆ ਤੇ ਹੁਣ ਉਹਨਾਂ ਨੂੰ ਖੁਸ਼ੀ ਦੁੱਗਾ ਕਿਹਾ ਜਾਣ ਲੱਗ ਪਿਆ। ਇਹਨਾਂ ਦੀ ਏਜ ਸੰਨ 2021 ਦੇ ਹਿਸਾਬ ਨਾਲ 35 ਸਾਲ ਹੋ ਚੁੱਕੀ ਹੈ ਤੇ ਇਹਨਾਂ ਦੀ ਹਾਈਟ ਤਕਰੀਬਨ 6 ਫੁੱਟ ਦੇ ਕਰੀਬ ਹੈ। ਇਹਨਾਂ ਦੇ ਪਰਿਵਾਰ ਵਿੱਚ ਇਹਨਾਂ ਦੇ ਮਾਤਾ-ਪਿਤਾ ਤੋਂ ਇਲਾਵਾ ਇਹਨਾਂ ਦੀਆਂ ਦੋ ਵੱਡੀਆਂ ਭੈਣਾਂ ਨੇ, ਜਿਨ੍ਹਾਂ ਦੀ ਮੈਰਿਜ ਹੋ ਚੁੱਕੀ ਹੈ। ਜੇ ਖੁਸ਼ੀ ਦੇ ਵਿਆਹ ਦੀ ਗੱਲ ਕਰੀਏ ਤਾਂ ਇਹਨਾਂ ਦਾ ਵਿਆਹ 1 ਫਰਵਰੀ ਸੰਨ 2013 ਨੂੰ ਹੋਇਆ ਤੇ ਉਹਨਾਂ ਦੇ ਘਰ ਇੱਕ ਬੇਟੀ ਨੇ ਜਨਮ ਲਿਆ, ਜਿਸ ਦਾ ਨਾਂ ਉਹਨਾਂ ਨੇ ਰੱਖਿਆ ਹਰਮੰਨਤ ਕੌਰ। ਜੇ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਖੁਸ਼ੀ ਦੁੱਗਾ ਨੇ ਆਪਣੀ ਪਲੱਸ 2 ਤੱਕ ਦੀ ਪੜ੍ਹਾਈ ਅਕਾਲ ਸਕੂਲ ਬਹਾਦਰਪੁਰ ਤੋਂ ਕੰਪਲੀਟ ਕੀਤੀ ਤੇ ਇਸ ਤੋਂ ਬਾਅਦ ਨੈਸ਼ਨਲ ਕਾਲਜ ਭਿੱਖੀ ਤੋਂ ਗ੍ਰੈਜੂਏਸ਼ਨ ਪੂਰੀ ਕੀਤੀ। ਖੁਸ਼ੀ ਦੇ ਫਾਦਰ ਸਾਹਿਬ ਵੀ ਆਪਣੇ ਸਮੇਂ ਵਿੱਚ ਕਬੱਡੀ ਖੇਡਦੇ ਸੀ ਤੇ ਉਹਨਾਂ ਦੇ ਤਿੰਨ ਮਾਮੇ ਵੀ ਕਬੱਡੀ ਖੇਡਦੇ ਸੀ। ਖੁਸ਼ੀ ਨੇ ਆਪਣੇ ਵੱਡੇ ਮਾਮਾ ਸੁਖਵਿੰਦਰ ਸਿੰਘ ਭੋਲਾ ਤੋਂ ਕਬੱਡੀ ਬਾਰੇ ਬਹੁਤ ਕੁਝ ਸਿੱਖਿਆ ਤੇ ਖੁਸ਼ੀ ਨੇ ਆਪਣੇ ਡੋਲੇ ਤੇ ਆਪਣੇ ਮਾਮੇ ਦਾ ਟੈਟੂ ਵੀ ਬਣਵਾਇਆ ਹੋਇਆ ਹੈ। ਬਚਪਨ ਦੇ ਦਿਨਾਂ ਵਿੱਚ ਖੁਸ਼ੀ ਦੁੱਗਾ ਕਬੱਡੀ ਤੋਂ ਇਲਾਵਾ ਫੁੱਟਬਾਲ ਤੇ ਕ੍ਰਿਕਟ ਵਰਗੀਆਂ ਗੇਮਾਂ ਵੀ ਖੇਡਦਾ ਰਿਹਾ। ਇਸ ਤੋਂ ਇਲਾਵਾ ਉਹਨਾਂ ਨੂੰ ਘੋੜੇ ਰੱਖਣ ਦਾ ਬਚਪਨ ਤੋਂ ਸ਼ੌਂਕ ਹੈ। ਉਹਨਾਂ ਦੇ ਘੋੜੇ ਦਾ ਨਾਂ ਜੁਗਨੂ ਹੈ। ਪੰਜਾਬੀ ਸਿੰਗਰ ਮਨਕੀਰਤ ਔਲਖ ਖੁਸ਼ੀ ਦੁੱਗਾ ਦਾ ਦੋਸਤ ਹੈ, ਜਿਸ ਕਰਕੇ ਖੁਸ਼ੀ ਦੁੱਗਾ ਨੂੰ ਪੰਜਾਬੀ ਗਾਣਿਆਂ ਵਿੱਚ ਮਾਡਲਿੰਗ ਕਰਨ ਦਾ ਮੌਕਾ ਵੀ ਮਿਲਿਆ। ਉਹਨਾਂ ਨੂੰ ਪੰਜਾਬੀ ਗਾਇਕ ਤੇ ਐਕਟਰ ਐਮੀ ਵਿਰਕ ਦੀਆਂ ਫਿਲਮਾਂ ਬਹੁਤ ਪਸੰਦ ਨੇ ਤੇ ਉਹਨਾਂ ਦੀਆਂ ਸਾਰੀਆਂ ਫਿਲਮਾਂ ਉਹ ਦੇਖ ਚੁੱਕੇ ਨੇ। ਇਸ ਤੋਂ ਇਲਾਵਾ ਉਹਨਾਂ ਨੂੰ ਸਾਊਥ ਐਕਸ਼ਨ ਮੂਵੀਜ਼ ਦੇਖਣਾ ਬਹੁਤ ਪਸੰਦ ਹੈ ਜਾਂ ਫਿਰ ਉਹ ਸਪੋਰਟਸ ਚੈਨਲ ਦੇਖਣਾ ਪਸੰਦ ਕਰਦੇ ਨੇ। ਜੇ ਉਹਨਾਂ ਦੇ ਵਰਕਆਊਟ ਦੀ ਗੱਲ ਕਰੀਏ ਤਾਂ ਉਹ ਸਵੇਰੇ ਸ਼ਾਮ ਦੋ ਟਾਈਮ ਗਰਾਊਂਡ ਵਰਕਆਊਟ ਕਰਦੇ ਨੇ ਤੇ ਵੇਟ ਟ੍ਰੇਨਿੰਗ ਲਈ ਜਿਮ ਜਾਂਦੇ ਨੇ। ਹੁਣ ਜੇ ਉਹਨਾਂ ਦੀ ਡਾਈਟ ਦੀ ਗੱਲ ਕਰੀਏ ਤਾਂ ਕਬੱਡੀ ਦੀ ਸ਼ੁਰੂਆਤ ਵੇਲੇ ਤਾਂ ਉਹ ਘਰ ਦੀ ਦੇਸੀ ਖੁਰਾਕ ਹੀ ਖਾਂਦੇ ਸੀ, ਜਿੱਦਾਂ ਕਿ ਹਰੀਆਂ ਸਬਜ਼ੀਆਂ, ਚੌਲ, ਆਂਡਾ, ਮੀਟ, ਦੇਸੀ ਘਿਓ, ਦੁੱਧ, ਦਹੀਂ, ਪਨੀਰ ਵਗੈਰਾ। ਪਰ ਹੁਣ ਜਦੋਂ ਖੁਸ਼ੀ ਦੁੱਗਾ ਅੱਜ ਸੁਪਰਸਟਾਰ ਬਣ ਗਿਆ ਹੈ ਤੇ ਉਸਦੇ ਕੋਲ ਡਾਈਟ ਲਈ ਖੁੱਲ੍ਹਾ ਪੈਸਾ ਹੈ, ਤਾਂ ਹੁਣ ਉਹ ਸਪਲੀਮੈਂਟ, ਪ੍ਰੋਟੀਨ ਵਗੈਰਾ ਵੀ ਲੈਂਦੇ ਨੇ, ਪਰ ਉਹ ਘਰ ਦੀ ਦੇਸੀ ਖੁਰਾਕ ਨੂੰ ਹਮੇਸ਼ਾ ਪਹਿਲ ਦਿੰਦੇ ਨੇ।
ਜੇ ਉਹਨਾਂ ਦੇ ਸਟਰਗਲ ਟਾਈਮ ਦੀ ਗੱਲ ਕਰੀਏ ਤਾਂ ਖੁਸ਼ੀ ਦੁੱਗਾ ਕਬੱਡੀ ਮੈਚ ਖੇਡਣ ਤੋਂ ਬਾਅਦ ਅੱਧੀ ਅੱਧੀ ਰਾਤ ਨੂੰ ਟ੍ਰੇਨ ਜਾਂ ਬੱਸ ਰਾਹੀਂ ਸਫ਼ਰ ਕਰਦਾ ਹੋਇਆ ਘਰੇ ਪਹੁੰਚਦਾ ਸੀ। ਬਹਾਦਰਪੁਰ ਤੋਂ ਦੁੱਗਾ ਪਿੰਡ ਤੱਕ ਉਹ ਪੈਦਲ ਹੀ ਸਫ਼ਰ ਕਰਦਾ ਹੁੰਦਾ ਸੀ। ਮੋਟਰਸਾਈਕਲ ਤਾਂ ਹੈ ਸੀ, ਪਰ ਇੰਨੇ ਪੈਸੇ ਨਹੀਂ ਸੀ ਕਿ ਉਹ ਤੇਲ ਪਾ ਪਾ ਕਬੱਡੀ ਮੈਚ ਖੇਡਦਾ ਫਿਰੇ। ਸੋ ਉਹਨਾਂ ਨੇ ਸਾਈਕਲ ਤੋਂ ਸ਼ੁਰੂਆਤ ਕੀਤੀ ਸੀ ਤੇ ਅੱਜ ਗੱਡੀਆਂ ਤੱਕ ਪਹੁੰਚ ਕੀਤੀ ਹੈ। ਇਹ ਉਹਨਾਂ ਦੀ ਮਿਹਨਤ ਦਾ ਹੀ ਨਤੀਜਾ ਹੈ। ਜੇ ਉਹਨਾਂ ਦੇ ਇਨਾਮਾਂ ਦੀ ਗੱਲ ਕਰੀਏ ਤਾਂ ਉਹ ਗਿਣੇ ਹੀ ਨਹੀਂ ਜਾਣੇ। ਉਹਨਾਂ ਨੇ 90 ਤੋਂ ਵੱਧ ਮੋਟਰਸਾਈਕਲ ਆਪਣੇ ਨਾਂ ਕੀਤੇ, ਜਿਸ ਵਿੱਚ 30 ਤੋਂ ਵੱਧ ਬੁਲਟ ਮੋਟਰਸਾਈਕਲ ਸ਼ਾਮਲ ਨੇ। ਇਸ ਤੋਂ ਇਲਾਵਾ ਗੱਡੀਆਂ, ਸੋਨੇ ਦੀਆਂ ਮੁੰਦੀਆਂ, ਘੋੜੇ, ਮੱਝਾਂ, ਟਰੈਕਟਰ ਆਪਣੇ ਨਾਂ ਕੀਤੇ। ਇਸ ਤੋਂ ਇਲਾਵਾ ਉਹਨਾਂ ਨੂੰ ਸਵਿਫਟ, ਨੋਵਾ ਤੇ ਫੋਰਚੂਨਰ ਵਰਗੀਆਂ ਗੱਡੀਆਂ ਨਾਲ ਟੂਰਨਾਮੈਂਟਸ ਵਿੱਚ ਸਨਮਾਨਿਤ ਵੀ ਕੀਤਾ ਜਾ ਚੁੱਕਿਆ ਹੈ। ਇਸ ਤੋਂ ਇਲਾਵਾ ਉਹਨਾਂ ਨੇ ਇੱਕ ਵਾਰ ਕਬੱਡੀ ਮੈਚ ਵਿੱਚ ਐਲਾਨ ਵੀ ਕੀਤਾ ਸੀ ਕਿ ਜਦੋਂ ਮੈਂ 100ਵਾਂ ਮੋਟਰਸਾਈਕਲ ਜਿੱਤੂੰਗਾ ਤਾਂ ਪੂਰੇ ਪਿੰਡ ਵਿੱਚੋਂ ਗਰੀਬ ਘਰ ਦੀ ਕੁੜੀ ਦੇ ਵਿਆਹ ਵਿੱਚ ਗਿਫਟ ਕਰ ਦੇਵਾਂਗਾ। ਸੋ ਐਦਾਂ ਖੁਸ਼ੀ ਦੁੱਗਾ ਬਹੁਤ ਹੀ ਡਾਊਨ ਟੂ ਅਰਥ ਬੰਦਾ ਹੈ। ਉਹਨਾਂ ਨੇ ਸੰਨ 2006 ਵਿੱਚ ਦਿੜਬਾ ਕਬੱਡੀ ਕਲੱਬ ਜੁਆਇਨ ਕੀਤਾ ਤੇ ਕਬੱਡੀ ਖੇਡਣ ਦੀ ਸ਼ੁਰੂਆਤ ਕੀਤੀ। ਸੰਨ 2008 ਵਿੱਚ ਉਹ ਪਹਿਲੀ ਵਾਰ ਇੰਗਲੈਂਡ ਖੇਡਣ ਗਏ। ਇਸ ਤੋਂ ਬਾਅਦ ਸੰਨ 2009 ਵਿੱਚ ਕੈਨੇਡਾ ਖੇਡਣ ਲਈ ਗਏ। ਇਸ ਤੋਂ ਇਲਾਵਾ ਉਹ ਦੁਬਈ, ਨਿਊਜ਼ੀਲੈਂਡ ਤੇ ਆਸਟ੍ਰੇਲੀਆ ਤੋਂ ਇਲਾਵਾ ਹੋਰ ਬਹੁਤ ਸਾਰੇ ਬਾਹਰਲੇ ਮੁਲਕਾਂ ਵਿੱਚ ਕਬੱਡੀ ਖੇਡ ਚੁੱਕੇ ਨੇ। ਉਹਨਾਂ ਨੇ ਆਪਣੀ ਇੱਕ ਇੰਟਰਵਿਊ ਦੌਰਾਨ ਦੱਸਿਆ ਕਿ ਸੰਨ 2012 ਵਿੱਚ ਉਹਨਾਂ ਨੇ ਸਰੀ ਸ਼ਹਿਰ ਵਿੱਚ ਯੰਗ ਕਬੱਡੀ ਟੂਰਨਾਮੈਂਟ ਖੇਡਿਆ, ਜਿੱਥੇ ਉਹਨਾਂ ਨੇ 27.5 ਜੱਫੇ ਲਾਏ ਸੀ, ਜੋ ਕਿ ਬਹੁਤ ਵੱਡਾ ਰਿਕਾਰਡ ਸੀ। ਸੋ ਇਦਾਂ ਦੇ ਬਹੁਤ ਸਾਰੇ ਰਿਕਾਰਡ ਖੁਸ਼ੀ ਦੁੱਗਾ ਨੇ ਕਬੱਡੀ ਜਗਤ ਵਿੱਚ ਬਣਾਏ ਤੇ ਤੋੜੇ। ਹੁਣ ਗੱਲ ਕਰਦੇ ਹਾਂ ਉਸ ਮੈਚ ਦੀ ਜਿਸ ਨੇ ਖੁਸ਼ੀ ਦਿੜਬਾ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਦਰਅਸਲ ਸੰਨ 2008 ਵਿੱਚ ਮਠੱਡੇ ਟੂਰਨਾਮੈਂਟ ਵਿੱਚ 26 ਜਨਵਰੀ ਨੂੰ ਨਾਰਵੇ ਦੀ ਟੀਮ ਦੇ ਖਿਡਾਰੀਆਂ ਨੂੰ ਲਗਾਤਾਰ 3 ਜੱਫੇ ਲਾ ਕੇ ਉਹਨਾਂ ਨੇ ਹੈਟ੍ਰਿਕ ਬਣਾ ਦਿੱਤੀ। ਇਸ ਮੈਚ ਨਾਲ ਉਹਨਾਂ ਦੀ ਇੱਕ ਵੱਖਰੀ ਪਹਿਚਾਣ ਬਣੀ ਤੇ ਅੱਜ ਲੱਖਾਂ ਲੋਕ ਉਹਨਾਂ ਦੇ ਫੈਨ ਨੇ। ਸੋ ਇਹ ਸੀ ਕਬੱਡੀ ਖਿਡਾਰੀ ਖੁਸ਼ੀ ਦੁੱਗਾ ਦੀ ਬਾਇਓਗ੍ਰਾਫੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤੇ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਇਕਸੀ ਦੇਸੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਰੱਬ ਰਾਖਾ।